ਹਲਕਾ ਨਕੋਦਰ ਦੇ ਵਿੱਚ 30 ਖੇਡ ਮੈਦਾਨ ਬਣਾਉਣ ਦਾ ਐਲਾਨ ਕੀਤਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ। 10 ਕਰੋੜ ਦੀ ਲਾਗਤ ਨਾਲ ਇਹ 30 ਖੇਡ ਮੈਦਾਨ ਬਣਨ ਜਾ ਰਹੇ ਆ, ਜਿਨ੍ਹਾਂ ਵਿੱਚੋਂ 12 ਖੇਡ ਮੈਦਾਨਾਂ ਦਾ ਨੀਂਹ ਪੱਥਰ ਰੱਖ ਦਿੱਤਾ ਗਿਆ। ਅਗਰ ਇਹ ਵਾਕਿਆ ਹੀ 30 ਖੇਡ ਮੈਦਾਨ ਬਣ ਜਾਂਦੇ ਆ ਤੇ ਦੋਸਤੋ, ਹਲਕੇ ਦੇ ਅੰਦਰ ਨਵੇਂ ਖਿਡਾਰੀ ਪੈਦਾ ਕਰਨ ਲਈ ਬੜੀ ਵੱਡੀ ਇੱਕ ਇਹ ਤਰੱਕੀ ਵਾਲੀ ਗੱਲ ਹੈ। ਆਓ ਅੱਜ ਇਸ ਤੇ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online channel. ਹਲਕਾ ਨਕੋਦਰ ਦੇ 160 ਪਿੰਡਾਂ ਵਿੱਚ 30 ਖੇਡ ਮੈਦਾਨ ਬਣਾਉਣ ਲਈ ਪਿੰਡ ਚੁਣੇ ਗਏ ਆ। ਇਹਨਾਂ 30 ਪਿੰਡਾਂ ਚੋਂ 12 ਪਿੰਡਾਂ ਦਾ ਜਿਵੇਂ ਨੀਂਹ ਪੱਥਰ ਰੱਖ ਦਿੱਤਾ ਗਿਆ। ਆਓ ਤੁਹਾਨੂੰ ਉਹਨਾਂ 12 ਪਿੰਡਾਂ ਦਾ ਜ਼ਿਕਰ ਵੀ ਕਰਦੇ ਹਾਂ। ਇਹਨਾਂ 12 ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਸਰਕਾਰ ਨੇ ਪੈਸੇ ਦਿੱਤੇ ਆ ਇਹ ਗ੍ਰਾਂਟ ਵਾਸਤੇ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਦੱਸਣਾ ਚਾਹਾਂਗੇ ਕਿ ਇਹ ਜਿਹੜੇ 12 ਪਿੰਡ ਹੈ ਉਹਨਾਂ ਦੇ ਵਿੱਚ ਕੰਗ ਸਾਬੂ ਪਿੰਡ ਨੂੰ 35 ਲੱਖ ਰੁਪਈਆ, ਮੁੱਦਾ ਪਿੰਡ ਨੂੰ 34 ਲੱਖ ਰੁਪਈਆ, ਬੋਪਾਰਾਮਾ ਕਲਾਂ ਨੂੰ 27 ਲੱਖ, ਗਹੀਰਾ ਨੂੰ 41 ਲੱਖ, ਮਾਲਰੀ ਨੂੰ 41 ਲੱਖ 76 ਹਜ਼ਾਰ, ਇਸੇ ਤਰ੍ਹਾਂ ਹੀਰਾ ਨੂੰ 23 ਲੱਖ 95 ਹਜ਼ਾਰ, ਤਲਵੰਡੀ ਭਾਰੋ ਨੂੰ 37 ਲੱਖ 27 ਹਜ਼ਾਰ ਰੁਪਏ, ਰਸੂਲਪੁਰ ਕਲਾਂ ਨੂੰ 33 ਲੱਖ, ਇਸੇ ਤਰ੍ਹਾਂ ਉੱਗੀ ਪਿੰਡ ਨੂੰ 32 ਲੱਖ 27 ਹਜ਼ਾਰ, ਕੰਗਣਾ ਪਿੰਡ ਨੂੰ 22 ਲੱਖ ਰੁਪਏ, ਨੂਰਪੁਰ ਲਈ 43 ਲੱਖ ਅਤੇ ਗਾਂਧਰਾ ਨੂੰ 29 ਲੱਖ ਰੁਪਈਆ ਇਹਨਾਂ ਖੇਡ ਮੈਦਾਨਾਂ ਵਾਸਤੇ ਸਰਕਾਰ ਨੇ ਜਾਰੀ ਕਰਨਾ ਕਹਿ ਲਓ, ਨੀਂਹ ਪੱਥਰ ਰੱਖੇ ਗਏ ਨੇ। ਇਹਨਾਂ ਦੇ ਕੰਮ ਜਿਹੜੇ ਆ ਉਹ ਹੁਣ ਸ਼ੁਰੂ ਹੋ ਜਾਣੇ ਆ। ਅਗਰ ਇਸੇ ਤਰ੍ਹਾਂ ਦੋਸਤੋ ਸਰਕਾਰ ਇਹਨਾਂ ਪਿੰਡਾਂ ਦੇ ਵਿੱਚ ਇਹ ਖੇਡ ਮੈਦਾਨ ਬਣਾ ਦਿੰਦੀ ਹੈ, ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵੀ ਆਓ ਚਰਚਾ ਕਰ ਲੈਂਦੇ ਹਾਂ ਵੀ ਕਿਹੋ ਜਿਹਾ ਪ੍ਰਬੰਧ ਹੋਊਗਾ। ਘਾਹ ਵਾਲੀਆਂ ਗਰਾਊਂਡਾਂ ਹੋਣਗੀਆਂ, ਘਾਹ ਵਾਲੀਆਂ ਗਰਾਊਂਡਾਂ ਨੂੰ ਜਿਹੜਾ ਪਾਣੀ ਦੇਣ ਲਈ ਫੁਆਰਾ ਸਿਸਟਮ ਦੱਸਿਆ ਗਿਆ। ਇਹਨਾਂ ਗਰਾਊਂਡਾਂ ਦੇ ਵਿੱਚ ਫੁੱਟਬਾਲ ਦੀਆਂ ਗਰਾਊਂਡਾਂ, ਬਾਸਕਟਬਾਲ ਦੀਆਂ ਗਰਾਊਂਡਾਂ, ਵਾਲੀਬਾਲ ਦੀਆਂ ਗਰਾਊਂਡਾਂ, ਬੈਡਮਿੰਟਨ ਦੀਆਂ ਗਰਾਊਂਡਾਂ, ਇੱਥੋਂ ਤੱਕ ਕਿ ਗਰਾਊਂਡਾਂ ਦੇ ਦੁਆਲੇ ਵਾਕਿੰਗ ਕਰਨ ਲਈ ਵੀ ਜਿਹੜੇ ਆ ਉਹ ਰਸਤੇ ਬਣਾਏ ਜਾਣੇ ਆ, ਲਾਈਟਾਂ ਦਾ ਪ੍ਰਬੰਧ ਹੋਣਾ ਆ, ਗਰਾਊਂਡਾਂ ਵਿੱਚ ਸਟੋਰ ਰੂਮ ਬਣਨਗੇ, ਟੋਇਲਟ ਬਾਥਰੂਮ ਬਣਨਗੇ, ਚੇਂਜਿੰਗ ਰੂਮ ਬਣਨਗੇ। ਕਹਿਣ ਦਾ ਮਤਲਬ ਆ ਆਪਣੇ ਆਪ ਵਿੱਚ ਇਹ ਆਧੁਨਿਕ ਕਿਸਮ ਦੀਆਂ ਗਰਾਊਂਡਾਂ, ਖੇਡ ਮੈਦਾਨ ਬਣਾਉਣ ਦਾ ਸਰਕਾਰ ਨੇ ਜਿਹੜਾ ਇਹ ਉੱਦਮ ਉਪਰਾਲਾ ਕੀਤਾ ਹੈ। ਅਗਰ ਇਹ ਅਜਿਹਾ ਹੀ ਹੋਇਆ ਤਾਂ ਦੋਸਤੋ, ਇਸ ਗੱਲ ਵਿੱਚ ਕਹਿਣ ਵਿੱਚ ਕੋਈ ਗੁਰੇਜ਼ ਨਹੀਂ ਕਿ ਸਾਡੇ ਨੌਜਵਾਨਾਂ ਵਿੱਚ ਤੰਦਰੁਸਤੀ ਵਧੇਗੀ, ਖੇਡਾਂ ਦੇ ਖੇਤਰ ਵਿੱਚ ਹੋਰ ਨੌਜਵਾਨ ਜਿਹੜੇ ਆ ਅੱਗੇ ਵਧਣਗੇ। ਇਹ ਬਹੁਤ ਲੋੜ ਹੈ। ਇੱਥੇ ਬਸ ਨਹੀਂ, ਅਗਰ ਗੌਰਮੈਂਟ ਨੇ ਇਹ ਖੇਡ ਮੈਦਾਨ ਬਣਾਉਣ ਲਈ ਟੀਚਾ ਮਿੱਥਿਆ ਤਾਂ ਸਾਡੇ ਸਰਕਾਰੀ ਸਕੂਲਾਂ ਵਿੱਚ ਪੀਟੀ, ਡੀਪੀ ਬਹੁਤ ਜ਼ਰੂਰੀ ਨੇ, ਕਿਉਂਕਿ ਹੇਠਲੇ ਪੱਧਰ 'ਤੇ ਜਿੱਥੇ ਪਹਿਲ ਕਦਮੀ ਸਰਕਾਰ ਨੇ ਗਰਾਊਂਡਾਂ ਲਈ ਕੀਤੀ ਹੈ, ਖੇਡ ਮੈਦਾਨਾਂ ਲਈ ਕੀਤੀ ਹੈ, ਉੱਥੇ ਤਕਨੀਕੀ ਤੌਰ 'ਤੇ ਸਾਡੇ ਖਿਡਾਰੀਆਂ ਨੂੰ ਜਿਹੜਾ ਆ ਖਿਡਾਉਣ ਲਈ, ਕੋਚਿੰਗ ਦੇਣ ਲਈ ਇਹ ਬਹੁਤ ਜ਼ਰੂਰੀ ਆ ਕਿ ਇਸ ਵਾਸਤੇ ਉਹਨਾਂ ਨੂੰ ਕਿਵੇਂ ਖੇਡਾਂ ਦੇ ਵਿੱਚ ਅੱਗੇ ਤੋਂ ਅੱਗੇ ਲੈ ਕੇ ਜਾਣਾ ਹੈ, ਉਹਦੇ ਵਾਸਤੇ ਪੀਟੀਡੀਪੀ ਦਾ ਹੋਣਾ ਬਹੁਤ ਜ਼ਰੂਰੀ ਆ। ਕਿਉਂਕਿ ਪਿਛਲੇ ਸਮੇਂ 'ਚ ਜੇ ਦੇਖਿਆ ਜਾਵੇ, ਸਾਡੇ ਸਕੂਲਾਂ ਦੇ ਵਿੱਚ ਪੀਟੀਡੀਪੀ ਦੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਪੋਸਟਾਂ ਖਾਲੀ ਪਈ ਆ। ਪੋਸਟਾਂ ਖਾਲੀ ਪਈਆਂ ਹੋਣ ਕਰਕੇ ਸਕੂਲਾਂ ਦੇ ਬੱਚਿਆਂ ਦੇ ਵਿੱਚ ਡਿਸਿਪਲਨ ਦੀ ਘਾਟ ਆ। ਅਗਰ ਸਕੂਲਾਂ ਵਿੱਚ ਡਿਸਿਪਲਨ ਦੀ ਘਾਟ ਆ ਤਾਂ ਸਮਾਜ ਵਿੱਚ ਵੀ ਸਮਝ ਲਓ, ਪਿਛਲੇ ਜੇ ਆਪਾਂ 10-15 ਸਾਲ ਪਿੱਛੇ ਨਿਗਾਹ ਮਾਰੀਏ, ਜਦੋਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਹ ਪੋਸਟਾਂ ਖਾਲੀ ਆ, ਉਸ ਸਮੇਂ ਤੋਂ ਕਿਹਾ ਜਾ ਸਕਦਾ ਕਿ ਸਕੂਲਾਂ ਦੇ ਵਿੱਚ ਡਿਸਿਪਲਨ ਦਾ ਵੀ ਜਿਹੜਾ ਆ ਉਹ ਕਹਿ ਸਕਦੇ ਹਾਂ ਫਰਕ ਪਿਆ। ਗੌਰਮੈਂਟ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਸਕੂਲਾਂ ਦੇ ਵਿੱਚ ਇਹ ਪੋਸਟਾਂ ਪੁਰ ਹੋਣੀਆਂ ਬਹੁਤ ਜ਼ਰੂਰੀ ਹੈ, ਤਾਂ ਕਿ ਸਾਡੇ ਸਟੂਡੈਂਟਾਂ ਦੇ ਅੰਦਰ ਪਹਿਲਾਂ ਦੇ ਮੁਕਾਬਲੇ ਡਿਸਿਪਲਨ ਵਧੇ, ਖੇਡਾਂ ਦੇ ਖੇਤਰ ਵਿੱਚ ਨੌਜਵਾਨ ਜਿਹੜਾ ਆ ਹੋਰ ਅੱਗੇ ਵਧਣ, ਤਾਂਹੀਓ ਇਹਨਾਂ ਖੇਡ ਮੈਦਾਨਾਂ ਦਾ ਲਾਹਾ ਜਿਹੜਾ ਆ ਉਹ ਵਿਦਿਆਰਥੀਆਂ ਨੂੰ ਮਿਲੂਗਾ। ਇਹਦੇ ਨਾਲ ਹੀ ਇਹ ਵੀ ਗੱਲ ਇੱਥੇ ਕਰਨੀ ਜ਼ਰੂਰੀ ਆ ਕਿ ਜਿੰਨੇ ਪਿੰਡਾਂ ਦੇ ਵਿੱਚ ਗਰਾਊਂਡਾਂ ਹਨ, ਉਹਨਾਂ ਗਰਾਊਂਡਾਂ ਨੂੰ ਜੇ ਕਹਿ ਲਈਏ ਅਪਡੇਟ ਰੱਖਣ ਲਈ ਉੱਥੇ ਦੀਆਂ ਖੇਡ ਸੰਸਥਾਵਾਂ ਦਾ ਬੜਾ ਵੱਡਾ ਯੋਗਦਾਨ ਹੈ।
ਜਿਨ੍ਹਾਂ ਨੂੰ NRI ਅਤੇ ਇੱਥੇ ਦੇ ਸਰਦੇ ਪਰਿਵਾਰਾਂ ਦੀ ਜਿਹੜੀ ਵਿੱਤੀ ਸਹਿਯੋਗ ਹੋਣ ਕਰਕੇ ਇਹ ਕੰਮ ਚੱਲਦੇ ਆ, ਤਾਂਹੀਓ ਇਹ ਗਰਾਊਂਡਾਂ ਦੇ ਵਿੱਚੋਂ ਚੰਗੇ ਖਿਡਾਰੀ ਪੈਦਾ ਹੋ ਕੇ ਅੱਗੇ ਜਾ ਰਹੇ ਆ। ਇਹ ਪਹਿਲੀ ਵਾਰ ਆ ਆਪਣੇ ਆਪ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਗਰਾਊਂਡਾਂ ਵਾਲੇ ਪਾਸੇ ਧਿਆਨ ਦਿੱਤਾ ਆ। ਬੇਸ਼ੱਕ ਹੁਣ ਸਵਾ ਕੁ ਸਾਲ ਜਿਹੜਾ ਆ ਉਹ ਸਰਕਾਰ ਦੇ ਕਾਰਜਕਾਲ ਲਈ ਰਹਿ ਗਿਆ ਆ। ਇਸ ਸਮੇਂ ਦੇ ਦੌਰਾਨ ਵੀ ਜੇ ਸਰਕਾਰ ਇਹਨਾਂ ਗਰਾਊਂਡਾਂ ਨੂੰ ਪੂਰੀਆਂ ਕਰ ਦਿੰਦੀ ਆ, ਇਸ ਵਾਰ 30 ਗਰਾਊਂਡਾਂ ਬਣਦੀਆਂ, ਅਗਲੇ ਕਾਰਜਕਾਲ ਵਿੱਚ ਇਹੀ ਸਰਕਾਰ ਮੁੜ ਆਵੇ ਜਾਂ ਕਿਸੇ ਹੋਰ ਪਾਰਟੀ ਦੀ ਵੀ ਜੇ ਸਰਕਾਰ ਬਣਦੀ ਹੈ, ਤੇ ਸਰਕਾਰਾਂ ਨੂੰ ਹਮੇਸ਼ਾ ਖੇਡਾਂ ਵੱਲ ਜਿਹੜਾ ਆ ਉਹ ਵੱਧ ਤਰਜੀਹ ਦੇਣੀ ਚਾਹੀਦੀ ਹੈ। ਤਾਂਹੀਓ ਨੌਜਵਾਨ ਜਿਹੜੇ ਆ ਉਹ ਨਸ਼ੇ ਤੋਂ, ਹੋਰ ਮਾਰੂ ਜਿਹੜੇ ਆ ਕਿਸੇ ਵੀ ਸਮਾਜ ਵਿਰੋਧੀ ਕੰਮ ਤੋਂ ਬਚ ਸਕਦੇ ਆ। ਖੇਡਾਂ ਹੀ ਹੈ ਜਿਹੜੀਆਂ ਇਹਨਾਂ ਨੌਜਵਾਨਾਂ ਨੂੰ ਚੰਗੇ ਸਮਾਜ ਨਰੋਏ ਦੀ ਸਿਰਜਣਾ ਵੱਲ ਲੈ ਕੇ ਜਾਂਦੇ ਨੇ ਤੇ ਇਸ ਕਰਕੇ ਇਹ ਗੌਰਮੈਂਟ ਦਾ ਚੰਗਾ ਉਪਰਾਲਾ ਹੈ। ਇਸ ਉਪਰਾਲੇ ਨੂੰ ਲੈ ਕੇ, ਇਸ ਖਬਰ ਨੂੰ ਲੈ ਕੇ ਵਿਰੋਧੀਆਂ ਨੇ ਜ਼ਰੂਰ ਨੈਗੇਟਿਵ ਕਮੈਂਟ ਦੇਣੇ ਹੁੰਦੇ ਆ, ਉਹਨਾਂ ਦਾ ਇਹ ਕੰਮ ਹੈ, ਉਹਨਾਂ ਨੂੰ ਆਪਣਾ ਕੰਮ ਜਾਰੀ ਰੱਖਣਾ ਚਾਹੀਦਾ ਹੈ। ਸਾਡੇ ਵੱਲੋਂ ਜ਼ਰੂਰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੂੰ ਇਹ ਜਿਹੜੇ ਖੇਡ ਮੈਦਾਨ ਆਪਣੇ ਹਲਕੇ ਲਈ ਉਹ ਲੈ ਕੇ ਆਏ ਆ, ਭਾਵੇਂ ਕਿ ਸਾਰੇ ਪੰਜਾਬ ਦੇ ਸਾਰੇ ਹਲਕਿਆਂ ਵਿੱਚ ਇਹ ਖੇਡ ਮੈਦਾਨ ਜਿਹੜੇ ਆ ਉਹ ਬਣਨੇ ਨੇ। 3000 ਖੇਡ ਮੈਦਾਨ ਜਿਹੜੇ ਆ ਸਰਕਾਰ ਨੇ ਪਹਿਲੀ ਟਰਮ ਦੇ ਵਿੱਚ ਜਿਹੜਾ ਬਣਾਉਣ ਦਾ ਟੀਚਾ ਮਿੱਥਿਆ, ਜਦੋਂ ਕਿ ਪੰਜਾਬ ਦੇ ਵਿੱਚ 13,000 ਤੋਂ ਵੱਧ ਪਿੰਡ ਨੇ। ਆਓ ਦੇਖਦੇ ਹਾਂ, ਜੇ ਇਹ ਸਮੇਂ ਸਿਰ ਖੇਡ ਮੈਦਾਨ ਬਣੇ ਤਾਂ ਲੋਕਾਂ ਲਈ, ਲੋਕਾਂ ਦੇ ਬੱਚਿਆਂ ਲਈ, ਖਿਡਾਰੀਆਂ ਲਈ ਜਿਹੜਾ ਆ ਇਹ ਬਹੁਤ ਲਾਹੇਮੰਦ ਕਹਿ ਸਕਦੇ ਆ, ਬਹੁਤ ਫਾਇਦੇਮੰਦ ਕਹਿ ਸਕਦੇ ਆ। ਇਹਦੇ ਚੰਗੇ ਰਿਜ਼ਲਟ ਆਉਣਗੇ, ਆਉਣ ਵਾਲੇ ਸਮੇਂ 'ਚ ਚੰਗੇ ਖਿਡਾਰੀ ਪੈਦਾ ਹੋਣਗੇ। ਦੋਸਤੋ, ਤੁਸੀਂ ਵੇਖ ਰਹੇ ਆ BilgaNews Online ਚੈਨਲ। ਅਸੀਂ ਤੁਹਾਡੇ ਲਈ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਰੋਜ਼ਾਨਾ ਨਵਾਂ ਮੁੱਦਾ ਲੈ ਕੇ ਆਉਂਦੇ ਹਾਂ। ਕੱਲ੍ਹ ਫੇਰ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਤੁਹਾਡਾ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੋਵੇ ਤਾਂ ਕਮੈਂਟ ਵੀ ਜ਼ਰੂਰ ਕਰਿਓ। ਧੰਨਵਾਦ।